ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। Guru Nanak Dev ji ਦੇ ਮਾਤਾ ਪਿਤਾ ਨੇ ਗੁਰੂ ਜੀ ਲਈ ਵੈਦ ਬੁਲਾਇਆ। ਗੁਰੂ ਨਾਨਕ ਜੀ ਨੂੰ ਮੱਝੀਆਂ ਗਊਆਂ ਚਾਰਦਿਆਂ ਹੋਇਆਂ ਵਾਹਵਾ ਸਾਲ ਹੋ ਗਏ ਸਨ। ਗੁਰੂ ਜੀ ਵਾਗੀ ਬਣਨ ਵਾਸਤੇ ਨਹੀਂ ਸਨ ਆਏ। ਉਹਨਾਂ ਦੇ ਜੀਵਨ ਦਾ ਮਨੋਰਥ ਹੋਰ ਸੀ। ਭੁੱਲੀ ਦੁਨੀਆ ਉਹਨਾਂ ਨੂੰ ਵੀ ਚਲਾਉਣਾ ਚਾਹੁੰਦੀ ਸੀ। ਇੱਕ ਦਿਨ ਵਣ ਦੀ ਛਾਵੇਂ ਬੈਠਿਆਂ ਹੋਇਆਂ ਗੁਰੂ ਜੀ ਦਾ ਮੱਥਾ ਠਣਕਿਆ। ਹਿਰਦਾ ਧੜਕਿਆ ਨਹੀਂ, ਸਾਰਾ ਸਰੀਰ ਹੀ ਲਰਜ਼ ਹੋ ਗਿਆ, ਕਿਉਂਕਿ ਇਹ ਕੋਈ ਪਤਾ ਨਾ ਲੱਗਾ। ਅਜੇ ਗੁਰੂ ਜੀ ਸੋਚਾਂ ਵਿੱਚ ਹੀ ਸਨ ਕਿ ਅਗੰਮੀ ਸੰਦੇਸ਼ ਆਇਆ, ਕਿੰਨਾ ਚਿਰ ਵਾਗੀ ਰਹੇਗਾ? ਕੀ ਨਿਰੰਕਾਰ ਨੂੰ ਭੁੱਲ ਗਿਆ ਹੈ? ਅਜੇ ਤਾਂ ਜੀਵਨ ਮੰਜ਼ਿਲ ਬਹੁਤ ਦੂਰ ਹੈ। ਵਾਣ ਹੇਠ ਮੱਝੀਆਂ ਤੇ ਗਊਆਂ ਬੈਠੀਆਂ ਸਨ। ਉਹ ਰੱਜੀਆਂ ਹੋਈਆਂ ਤੇ ਮੌਜ ਨਾਲ ਉਗਾਲੀ ਕਰ ਰਹੀਆਂ ਸਨ। ਵਣ ਦੇ ਚੁਗਿਰਦੇ ਇਕੱਲਤਾ ਤੇ ਸ਼ਾਂਤੀ ਸੀ। ਦੂਰ ਤਾਈਂ ਕੋਈ ਮਨੁੱਖ ਨਿਗਾਹ ਨਹੀਂ ਸੀ ਚੜ੍ਹਦਾ। ਕਿਸ ਨੇ ਆਵਾਜ਼ ਦਿੱਤੀ? ਮੇਰੇ ਮਨ ਨੂੰ ਕਿਸ ਨੇ ਹਲੂਣਿਆ? ਗੁਰੂ ਜੀ ਨੇ ਆਪਣੇ ਆਪ ਤੇ ਸਵਾਲ ਕੀਤਾ। ਹਾਂ, ਮੈਂ ਸਮਝ ਗਿਆ, ਮੇਰਾ ਨਿਰੰਕਾਰ ਮੈਨੂੰ ਸੱਦ ਰਿਹਾ ਹੈ। ਜਦੋਂ ਮੈਂ ਸੌਂਦਾ ਹਾਂ, ਉਹ ਮੈਨੂੰ ਜਗਾਉਂਦਾ ਹੈ। ਆਪੇ ਹੀ ਉੱਤਰ ਦਿੱਤਾ। ਉਸ ਵੇਲੇ ਚੌਂਕੜਾ ਮਾਰਿਆ ਤੇ ਸੱਤ ਕਰਤਾਰ ਰਸਨਾ ਜਪਣ ਲੱਗ ਪਈ। ਨਿਰੀ ਰਸਨਾ ਹੀ ਨਹੀਂ, ਸਗੋਂ ਲੂੰ ਲੂੰ ਵਿੱਚੋਂ ਸੱਦ ਨਿਕਲ ਰਹੀ ਸੀ, ਸਤ ਕਰਤਾਰ, ਸਤ ਕਰਤਾਰ। ਵਣ ਦੇ ਪੱਤੇ, ਗਊਆਂ ਦੀਆਂ ਜੀਭਾਂ ਪੁਕਾਰ ਰਹੀਆਂ ਸਨ, ਸਤ ਕਰਤਾਰ। ਸਤ ਕਰਤਾਰ ਦੇ ਸਿਮਰਨ ਵਿੱਚ ਲੱਗਿਆਂ ਸ਼ਾਮਾਂ ਪੈ ਗਈਆਂ। ਵਣ ਹੇਠੋਂ ਉੱਠੇ, ਮੱਝਾਂ ਗਊਆਂ ਅੱਗੇ ਲਾਈਆਂ, ਸਿਮਰਨ ਵਿੱਚ ਰੁੱਝੇ ਹੋਏ ਘਰ ਆ ਗਏ। ਮਾਂ ਨੇ ਪਿਆਰ ਤੇ ਲਾਡ ਨਾਲ ਕੋਲ ਸੱਦਿਆ, ਮੱਥਾ ਚੁੰਮਿਆ, ਪਿਆਰੇ ਪੁੱਤਰ ਨੂੰ ਘੁੱਟ ਕੇ ਧੜਕਦੀ ਛਾਤੀ ਨਾਲ ਲਾਇਆ। ਰੋਟੀ ਖਾਣ ਤੇ ਪੀਣ ਲਈ ਆਖਿਆ, ਪਰ ਗੁਰੂ ਜੀ ਮਸਤ ਰਹੇ, ਬੋਲੇ ਕੁਝ ਨਹੀਂ। ਭੈਣ ਆਈ, ਉਸ ਨੇ ਲਾਡ ਨਾਲ ਪੁੱਛਿਆ, ਵੀਰ ਜੀ ਬੋਲਦੇ ਕਿਉਂ ਨਹੀਂ? ਕੀ ਕਿਸੇ ਨੇ ਕੁਝ ਆਖਿਆ ਹੈ? ਫਿਰ ਵੀ ਨਹੀਂ ਬੋਲੇ। ਮਸਤਾਨੇ ਜਿਹੇ ਹੋ ਗਏ, ਬੁੱਲ੍ਹ ਫਰਕੀ ਜਾਂਦੇ ਸਨ। ਫਰਕਦੇ ਬੁੱਲ੍ਹਾਂ ਉੱਤੇ ਸਤਨਾਮ ਸਤ ਕਰਤਾਰ ਦਾ ਆਵਾਜ਼ਾ ਆ ਰਿਹਾ ਸੀ। ਭੋਲੀ ਦੁਨੀਆ ਨਹੀਂ ਸੀ ਜਾਣਦੀ। ਮਾਂ ਤ੍ਰਿਪਤਾ ਨੇ ਜਨਮ ਦਿੱਤਾ ਸੀ, ਪਰ ਪੁੱਤਰ ਨੂੰ ਸਮਝਿਆ ਨਹੀਂ।
ਗਗਨ ਦਾ ਵਾਸੀ ਪਰਮਾਤਮਾ ਦਾ ਪਿਆਰਾ, ਦੁਖੀ ਤੇ ਸੜਦੀ ਦੁਨੀਆ ਨੂੰ ਸ਼ਾਂਤੀ ਬਖਸ਼ਣ ਵਾਲੇ ਦਾਤਾਰ ਨੂੰ ਮਾਮੂਲੀ ਪੁੱਤਰ ਜਾਣ ਕੇ ਮਾਂ ਘਬਰਾਉਂਦੀ ਰਹਿੰਦੀ ਸੀ। ਰਾਤ ਪੈ ਗਈ, ਲੋਕ ਸੌਂ ਗਏ। ਮਹਿਤਾ ਕਾਲੂ ਆਇਆ ਤੇ ਪੁੱਤਰ ਦੀ ਹਾਲਤ ਦੇਖ ਕੇ ਗੁੱਸੇ ਨਾਲ ਕੰਬਿਆ। ਮਾਤਾ ਤ੍ਰਿਪਤਾ ਨੇ ਵਸਤਲਤ ਵਤਸਲ ਪਿਆਰ ਦੇ ਅਧੀਨ ਹੋ ਕੇ ਆਪਣੇ ਪਤੀ ਦੇਵਤਾ ਨੂੰ ਆਖਿਆ, ਜੀ ਕਿਸੇ ਸਿਆਣੇ ਨੂੰ ਸੱਦੀਏ, ਇਉਂ ਜਾਪਦਾ ਹੈ ਜੰਗਲ ਤੇ ਮਾੜੀ ਚੰਗੀ ਥਾਂ ਤੇ ਫਿਰਦਿਆਂ ਹੋਇਆਂ ਮੇਰੇ ਨਾਨਕ ਨੂੰ ਕੋਈ ਛਾਇਆ ਪਕੜ ਬੈਠੀ ਹੈ। ਐਵੇਂ ਕ੍ਰੋਧ ਨਾ ਕਰੋ, ਬਿਮਾਰੀਆਂ ਨਾਲ ਕੋਈ ਜ਼ੋਰ ਨਹੀਂ ਜੇ ਹੁੰਦਾ। ਜਦੋਂ ਦਾ ਡੰਗਰ ਲੈ ਕੇ ਆਇਆ ਹੈ ਤਦੋਂ ਦਾ ਘਬਰਾਇਆ ਹੋਇਆ ਹੈ, ਬੋਲਿਆ ਨਹੀਂ, ਬੁੱਲ੍ਹ ਕੰਬੀ ਜਾਂਦੇ ਸੂ। ਚਿਹਰੇ ਉੱਤੇ ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਏ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਇੱਕ ਪੁੱਤਰ ਹੋਇਆ, ਉਸ ਨੇ ਵੀ ਖਣੀ ਕੋਈ ਸੁੱਖ ਦੇਣਾ ਹੈ ਕਿ ਨਹੀਂ। ਜੋਤਸ਼ੀ ਆਖਦਾ ਸੀ ਬੜਾ ਪ੍ਰਤਾਪੀ ਹੋਵੇਗਾ, ਰਾਜ ਕਰੇਗਾ, ਸਿਰ ਤੇ ਛਤਰ ਝੂਲੇਗਾ, ਪਰ ਇਹ ਤਾਂ ਮਸਤਾਨਾ ਦੀਵਾਨਾ ਹੁੰਦਾ ਜਾਂਦਾ ਹੈ। ਹੁਣ ਮੈਂ ਕਿੱਧਰ ਜਾਵਾਂ? ਸਵੇਰੇ ਵੈਦ ਹਰਦਾਸ ਨੂੰ ਬੁਲਾ ਕੇ ਲਿਆਵਾਂਗਾ। ਮਹਿਤਾ ਕਾਲੂ ਨੇ ਆਖਿਆ। ਗੁਰੂ ਨਾਨਕ ਜੀ ਸਾਰੀ ਰਾਤ ਸੁੱਤੇ ਨਹੀਂ, ਮੰਜੀ ਉੱਤੇ ਚੌਂਕੜਾ ਮਾਰ ਕੇ ਬੈਠੇ ਰਹੇ। ਦਾਤੇ ਅਕਾਲ ਪੁਰਖ ਦੇ ਚਰਨਾਂ ਨਾਲ ਸੁਰਤ ਜੁੜੀ ਰਹੀ। ਸ਼ਾਇਦ ਪ੍ਰਾਰਥਨਾ ਕਰਕੇ ਨਿਰੰਕਾਰ ਕੋਲੋਂ ਇਹ ਦਾਨ ਮੰਗਦੇ ਸਨ ਕਿ ਨਿਰੰਕਾਰ ਉਸਦੇ ਘਰਦਿਆਂ ਨੂੰ ਸੁਮੱਤ ਬਖਸ਼ੇ। ਰਾਤ ਬੀਤ ਗਈ, ਪ੍ਰਭਾਤ ਹੋਈ, ਚਾਦਰ ਤਾਣ ਕੇ ਸੌਂ ਗਏ। ਡੰਗਰਾਂ ਦੇ ਛੇੜਨ ਦਾ ਚੇਤਾ ਭੁੱਲ ਗਿਆ। ਮਾਂ ਤੇ ਭੈਣ ਨੇ ਬਹੁਤ ਕਿਹਾ ਕਿ ਉੱਠ, ਰੋਟੀ ਪਾਣੀ ਖਾਵੇ, ਪੀਵੇ ਤੇ ਡੰਗਰਾਂ ਨੂੰ ਛੱਡੇ, ਪਰ ਗੁਰੂ ਜੀ ਨੇ ਇੱਕ ਨਾ ਸੁਣੀ। ਘਰਦਿਆਂ ਤੇ ਆਂਢੀਆਂ ਗੁਆਂਢੀਆਂ ਨੂੰ ਪੱਕਾ ਭਰੋਸਾ ਹੋ ਗਿਆ ਕਿ ਨਾਨਕ ਜੀ ਨੂੰ ਕੋਈ ਰੋਗ ਹੈ। ਕਿਸੇ ਨੇ ਕਿਹਾ, ਜੰਗਲ ਵਿੱਚ ਸੈਂਕੜੇ ਬਲਾਈਂ ਤੁਰੀਆਂ ਫਿਰਦੀਆਂ ਹਨ, ਹੋ ਸਕਦਾ ਹੈ ਦੁਪਹਿਰੇ ਇਕੱਲਾ ਸੁਨੱਖਾ ਮੁੰਡਾ ਦੇਖ ਕੇ ਚੰਬੜ ਗਈਆਂ ਹੋਣਗੀਆਂ, ਕਿਸੇ ਨੂੰ ਸੱਦੋ। ਪਿੰਡ ਦੇ ਹਾਣੀ ਮੁੰਡੇ ਆਏ। ਉਹਨਾਂ ਸਤਿਕਾਰ ਨਾਲ ਪੁੱਛਿਆ, ਮਿੱਤਰਾ, ਬਾਹਰ ਚੱਲੀਏ, ਖੇਡੀਏ। ਗੁਰੂ ਜੀ ਨੇ ਉਹਨਾਂ ਨੂੰ ਵੀ ਕੋਈ ਸਹੀ ਉੱਤਰ ਨਾ ਦਿੱਤਾ। ਹੱਥ ਨਾਲ ਇਸ਼ਾਰਾ ਕੀਤਾ ਕਿ ਤੁਸੀਂ ਜਾਓ। ਸਾਰੇ ਪਿੰਡ ਵਿੱਚ ਚਰਚਾ ਛਿੜ ਪਈ ਕਿ ਮਹਿਤਾ ਕਾਲੂ ਜੀ ਦਾ ਪੁੱਤਰ ਮਸਤਾਨਾ ਦੀਵਾਨਾ ਹੋ ਗਿਆ ਹੈ।
ਮਹਿਤਾ ਕਾਲੂ ਜੀ ਦੇ ਕਹਿਣ ਤੇ ਹਰਦਾਸ ਵੈਦ ਘਰ ਆਇਆ। ਵੈਦ ਜੀ ਨੂੰ ਬੜੇ ਸਤਿਕਾਰ ਨਾਲ ਚੰਦਨ ਦੀ ਚੌਂਕੀ ਉੱਤੇ ਬਿਠਾਇਆ ਗਿਆ। ਸ੍ਰੀ ਗੁਰੂ ਨਾਨਕ ਜੀ ਚਿੱਟੀ ਚਾਦਰ ਤਾਣ ਕੇ ਸੁੱਤੇ ਪਏ ਸਨ। ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਉਠਾਇਆ ਤੇ ਬਾਹੋਂ ਫੜ ਕੇ ਹਰਦਾਸ ਵੈਦ ਕੋਲ ਖਿੱਚ ਕੇ ਲੈ ਆਏ। ਪਿਆਰ ਨਾਲ ਵੈਦ ਦੇ ਅੱਗੇ ਬਿਠਾ ਦਿੱਤਾ। ਵੈਦ ਜੀ ਨੇ ਗੁਰੂ ਜੀ ਨੂੰ ਬਾਂਹ ਗੁਰੂ ਜੀ ਦੀ ਬਾਂਹ ਫੜ ਲਈ ਤੇ ਨਾੜੀ ਉੱਤੇ ਉਂਗਲਾਂ ਦੇ ਪੋਟੇ ਰੱਖ ਕੇ ਰੋਗ ਦੀ ਜਾਂਚ ਕਰਨ ਲੱਗਾ। ਕਹਿਣ ਲੱਗਾ, ਗਰਮੀ ਖੁਸ਼ਕੀ ਹੈ, ਦਿਲ ਦਿਮਾਗ ਉੱਤੇ ਭਾਰ ਹੈ, ਸੁਸਤੀ ਦਾ ਅਸਰ ਹੈ, ਹੱਡ ਪੈਰ ਭੱਜਦੇ ਨੇ, ਸਭ ਕੁਝ ਠੀਕ ਹੋ ਜਾਵੇਗਾ, ਮੈਂ ਪੁੜੀਆਂ ਦਿੰਦਾ ਹਾਂ। ਉਹ ਤਾਜ਼ੇ ਗੋਕੇ ਮੱਖਣ ਨਾਲ ਖਵਾ ਦੇਣੀਆਂ। ਸੱਤ ਦਿਨ ਪੁੜੀਆਂ ਖਾਣ ਨਾਲ ਪੂਰਾ ਆਰਾਮ ਆ ਜਾਵੇਗਾ। ਨਬਜ਼ ਦੇਖ ਕੇ ਵੈਦ ਜੀ ਨੇ ਆਖਿਆ। ਵੈਦ ਜੀ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਨਾਨਕ ਜੀ ਮੁਸਕਰਾ ਪਏ। ਚਾਰ ਦਿਨ ਤੋਂ ਕਿਸੇ ਨਾਲ ਜ਼ਬਾਨ ਸਾਂਝੀ ਨਹੀਂ ਸੀ ਕੀਤੀ, ਪਰ ਵੈਦ ਦਿਆਂ ਬਚਨਾਂ ਨੇ ਉਹਨਾਂ ਨੂੰ ਹਸਾ ਦਿੱਤਾ ਤੇ ਬੋਲੇ, ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਹੇਂ, ਭੋਲਾ ਵੈਦ ਨ ਜਾਣਈ, ਕਰਕ ਕਰਜੇ ਮਾਹੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਤਾਏ, ਵੈਦ ਨ ਭੋਲੇ ਦਾਰੂ ਲਾਏ, ਵੈਦ ਨ ਭੋਲੇ ਦਾਰੂ ਲਾਏ। ਦਰਦ ਹੋਵੇ ਦੁਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਬੀਰ ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਿਆ ਸਾਸ ਗਇਓ ਕਾਇਆ ਟਲ ਪਾਏ, ਤਾਂ ਕੇ ਪਾਛੇ ਕੇ ਨਾ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅਰਸ, ਜਿਸ ਮੈਂ ਨਾਮ ਨਿਰੰਜਨ ਅੰਸ। ਦੁਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੇ ਨਾਏ।
ਅਰਸ਼ੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸ ਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰਦਾਸ, ਇਹਦੇ ਰੋਗ ਦਾ ਤੂੰ ਨਹੀਂ ਪਤਾ ਲਗਾ ਸਕਦਾ। ਇਹ ਬਿਰਹੋਂ ਦਾ ਰੋਗੀ ਹੈ।" ਜਦੋਂ ਉਸਨੇ ਗੁਰੂ ਜੀ ਦੇ ਚਿਹਰੇ ਵੱਲ ਝਾਤ ਮਾਰੀ ਤਾਂ ਗੁਰੂ ਜੀ ਦਾ ਭੋਲਾ ਚਿਹਰਾ ਨੂਰੋ ਨੂਰ ਹੋਇਆ ਦਿਸਿਆ। ਉਹ ਚੰਦਨ ਚੌਕੀ ਤੋਂ ਉੱਠ ਬੈਠਾ। ਉਸਨੇ ਮਾਤਾ ਤ੍ਰਿਪਤਾ ਨੂੰ ਕਿਹਾ, "ਕੋਈ ਫਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਵਿੱਚ ਇਹ ਆਪ ਜਗਤ ਲਈ ਵੈਦ ਹਨ। ਮੈਂ ਤਾਂ ਇਹਨਾਂ ਦੇ ਮੁਕਾਬਲੇ ਪਾਸਕੂ ਵੀ ਨਹੀਂ।" ਰੋਗ ਹਟਾਉਣ ਆਇਆ ਵੈਦ ਖੁਦ ਰੋਗੀ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।